ਲੱਗਦਾ ਅੱਜ ਕੱਲ੍ਹ ਲੋਕਾਂ ਦਾ ਟੂ ਮੱਚ ਓਪਰਚੂਨਿਸਟ ਲੋਗ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਮੈਂ ਕੀ ਲੈਣਾ ਉਹ ਚੱਬੇ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮ ਐਲ ਏ ਬਣਾਇਆ ਫਿਰ ਉਹਨਾਂ ਨੂੰ ਅਸੀਂ ਐਸ ਸੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਨਾਲ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖਦੇ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਬਥੇਰੇ ਉੱਥੇ ਕੰਟੈਸਟਡ ਕੈਂਡੀਡੇਟਸ ਹੈਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੋਣੀ ਤਾਂ ਨਹੀਂ ਕਿ ਕਿ ਵਿੱਚ ਅਬੇਦਵਾਲ ਸਾਹਿਬ ਨੂੰ ਹਰ ਮੌਕਾ ਦੇਈ ਜਾਏ ਲੇਕਿਨ ਜਿਸ ਪ੍ਰਕਾਰ ਉਹ ਗਏ ਹੈ ਮੈਂ ਸਮਝਦਾ ਕਿ ਤੁਹਾਡਾ ਯਕੀਨ ਉੱਥੇ ਜਾਂਦਾ ਕਿਸੇ ਵੀ ਵਿਅਕਤੀ ਤੋਂ ਕਾਂਗਰਸ ਪਾਰਟੀ ਤੋਂ ਇਸ ਤੋਂ ਵੱਡਾ ਕਾਂਗਰਸ ਪਾਰਟੀ ਕੀ ਚੀਜ਼ ਦੇ ਸਕਦੀ ਹੈ ਤੁਹਾਨੂੰ ਡਿਪਟੀ ਲੀਡਰ ਬਣਾਤਾ ਪਾਰਟੀ ਦਾ ਵਿਧਾਨ ਸਭਾ ਤੁਸੀਂ ਡਿਪਟੀ ਲੀਡਰ ਹੋ ਔਰ ਜਿਸ ਪ੍ਰਕਾਰ ਦੇ ਹਾਲਾਤ ਹੋ ਗਏ ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਨਾਨ ਮਹਿਰਾਸੇ ਅੱਜ ਗੜਾ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ ਮੈਂ ਸਮਝਣਾ ਕੀ ਕਹਿਣਾ ਨਹੀਂ ਚਾਹੀਦਾ ਮਾਫੀ ਚਾਉਣਾ ਕਿ ਲੋਕਾਂ ਨੇ ਸ਼ਰਮ ਸ਼ਰੂਮ ਤਾਂ ਬਿਲਕੁਲ ਆ ਹੀ ਦਿੱਤੀ ਹੈ ਕਿਵੇਂ ਫੇਸ ਕਰੋਗੇ ਉਈ ਯਾਰ ਪੀ ਅਗਰ ਕੱਲ ਨੂੰ ਮੇਰੇ ਨਾਲ ਕੱਲ ਗੱਲ ਕੀਤੀ ਹੈ ਚੰਬੇਵਾਨ ਸਾਹਿਬ ਜੀ ਤੁਸੀਂ ਫੇਸ ਕਿਵੇਂ ਕਰੋਗੇ ਜਨਤਾ ਨੂੰ ਮੈਂ ਜਨਤਾ ਵਿੱਚ ਕਿਵੇਂ ਜਾਵਾਂਗਾ ਲੋਕ ਕਹਿਣਗੇ ਯਾਰ ਏਡੇ ਬੇਜਕੀਨੇ ਬੰਦੇ ਐ ਇਸੇ ਕਰਕੇ ਹੌਲੀ ਹੌਲੀ ਰੀਣੀ ਜੀ ਲੋਕਾਂ ਦਾ ਜਿਹੜਾ ਅਖਬਾਰ ਹੈ ਉਹ ਪੋਲਿਟੀਸ਼ੀਅਨ ਤੋਂ ਦੂਰ ਹੁੰਦਾ ਜਾ ਰਿਹਾ ਹੈ ਇਹੋਨਾਂ ਨੂੰ ਲੱਗਦਾ ਕਿ ਇਹ ਪੋਲਿਟੀਸ਼ੀਅਨ ਜਿਹੜੇ ਬਹੁਤ ਝੂਠੇ ਐ ਕੱਲ ਨੂੰ ਅੱਜ ਰਾਤ ਨੂੰ ਕੀ ਫੈਸਲਾ ਕਰਨਗੇ ਕੱਲ ਨੂੰ ਕੀ ਕਰਨਗੇ ਇਹਨਾਂ ਦਾ ਕੋਈ ਅਖਬਾਰ ਨਹੀਂ ਤੋ ਇਸੇ ਕਰਕੇ ਰਾਜਨੀਤੀ ਦਾ ਜਿਹੜਾ ਮਿਆਰ ਆ ਉਹ ਦਿਨ-ਦਿਨ ਘਿਰਦਾ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਗਿਦਾ ਨਹੀਂ ਰਾਜਨੀਤਿਕ ਲੋਗਾ ਨੂੰ ਲੋਕ ਰੱਬ ਮੰਨਦੇ ਸਨ ਕੋਈ ਐਸਾ ਸਮਾਜੀ